HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਚੇਤਨ ਕਸ਼ਯਪ, ਹਾਜ਼ਰ ਹੋਇਆ ਪ੍ਰੋਗਰਾਮ ਵਿਕਾਸ ਦਾ ਇਮਤਿਹਾਨ ਲੋਕਾਂ ਦੀ ਜ਼ੁਬਾਨੀ ਲੈ ਕੇ। ਸੋ ਅੱਜ HOSHIARPUR NEWS ਦੀ ਟੀਮ ਪਹੁੰਚੀ ਹੈ ਵਾਰਡ ਨੰਬਰ ਪੱਚੀ 'ਚ। ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਐਮਸੀ ਦੇ ਅਹੁਦੇ ਤੇ ਰਹੇ ਰੂਪਲਾਲ ਥਾਪਰ ਵੱਲੋਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਨਿਭਾਈਆਂ ਗਈਆਂ ਨੇ, ਚੋਣਾਂ ਦੌਰਾਨ ਉਹਨਾਂ ਵੱਲੋਂ ਲੋਕਾਂ ਨਾਲ, ਵਾਰਡ ਵਾਸੀਆਂ ਨਾਲ ਜੋ ਵਾਅਦੇ ਕੀਤੇ ਗਏ ਸਨ, ਕਿੰਨਾ ਕੁ ਉਹਨਾਂ ਵੱਲੋਂ ਪੂਰਾ ਕੀਤਾ ਗਿਆ ਹੈ, ਲੋਕਾਂ ਦੇ ਵਿੱਚ ਕਿੰਨਾ ਕੁ ਵਿਚਰੇ ਨੇ, ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਿਸ ਹੱਦ ਤੱਕ ਉਹਨਾਂ ਵੱਲੋਂ ਕੀਤਾ ਗਿਆ ਹੈ। ਸੋ ਇਹਨਾਂ ਸਾਰੇ ਵਿਸ਼ਿਆਂ ਤੇ ਗੱਲਬਾਤ ਕਰਨ ਲਈ ਜਾਂਦੇ ਹਾਂ ਵਾਰਡ ਦੇ ਵਿੱਚ ਔਰ ਇੱਕ ਝਾਤ ਮਾਰਦੇ ਹਾਂ ਵਾਰਡ ਦੇ ਵਿਕਾਸ ਕੰਮਾਂ ਤੇ। ਸਰ, ਕਿਆ ਨਾਮ ਹੈ ਜੀ?
ਮੇਰਾ ਨਾਮ ਰਵਿੰਦਰਨਾਥ ਹੈ, ਫਾਦਰ ਦਾ ਨਾਮ ਮੋਹਨ ਲਾਲ ਹੈ, ਹਨਾ।
ਵਾਰਡ ਨੰਬਰ?
ਵਾਰਡ ਨੰਬਰ ਪੱਚੀ।
ਐਮਸੀ ਕੌਣ ਸੀਗੇ ਜੀ?
ਐਮਸੀ ਥਾਪਰ ਸਾਹਿਬ, ਰੂਪਲਾਲ ਥਾਪਰ।
ਸਰ, ਕਿੱਦਾਂ ਦੀ ਕਿੱਦਾਂ ਦੀ ਕਾਰਗੁਜ਼ਾਰੀ ਰਹੀ ਉਹਨੇ ਪੰਜਾਂ ਸਾਲਾਂ 'ਚ?
ਪੰਜਾਂ ਸਾਲਾਂ ਦੇ ਵਿੱਚ ਪਹਿਲਾਂ ਤਾਂ ਸਾਨੂੰ ਬਹੁਤ ਹੋਪ ਸੀਗੇ ਉਹਨਾਂ ਤੇ ਕਿ ਕਾਫੀ ਅੱਛਾ ਕਰਨਗੇ ਕੰਮ, ਤੇ ਪੜ੍ਹੇ ਲਿਖੇ ਆ, ਕੋਈ ਬਿਜਲੀ ਮਹਿਕਮੇ ਦੇ ਵਿੱਚੋਂ ਵੀ ਰਿਟਾਇਰਡ ਹੈ, ਹਨਾ। ਬਟ ਉਹਨਾਂ ਨੇ ਜੋ ਵੀ ਕੀਤਾ ਹੈਗਾ ਉਲਟ ਕੀਤਾ ਜਾਂ ਸਾਡੀ ਸੋਚ ਤੋਂ। ਕੋਈ ਵੀ ਇਸ ਗਲੀ ਦੇ ਵਿੱਚ ਜਾਂ ਪੂਰੇ ਮੁਹੱਲੇ ਦੇ ਵਿੱਚ ਕੋਈ ਵੀ ਇਸ ਦੀ ਤਰੱਕੀ ਨਹੀਂ ਕੀਤੀ ਉਹਨਾਂ ਨੇ। ਅਗਰ ਕੋਈ ਕੰਮ ਕਰਵਾਇਆ ਹੈਗਾ ਤੇ ਉਹ ਸਾਰਾ ਹੀ ਗਲਤ ਕਰਵਾਇਆ। ਜਿਸ ਤਰ੍ਹਾਂ ਕਿ ਸਾਡੀ ਗਲੀ ਹੀ ਹੈ, ਸਾਡੀ ਗਲੀ ਦੇ ਵਿੱਚ ਨਾ ਉਹਨਾਂ ਨੇ ਉੱਚੀ ਕਰਨ ਕਰਕੇ ਬਹੁਤ ਸਾਰੇ ਇਦਾਂ ਦੇ ਘਰ ਆ ਜਿਹੜੇ ਕਿ ਮਤਲਬ ਉਹਨਾਂ ਦੇ ਵਿੱਚ ਪਾਣੀ ਆਉਣ ਲੱਗ ਪਿਆ। ਗਰੀਬ ਲੋਕ ਹੈ, ਉਹ ਆਪਣੀ ਘਰ ਦੀ ਰਿਪੇਅਰ ਵੀ ਨਹੀਂ ਕਰ ਸਕਦੇ, ਕਦੀ ਦਿਹਾੜੀ ਮਿਲਦੀ, ਕਦੀ ਨਹੀਂ ਮਿਲਦੀ, ਹਨਾ। ਉਹਨਾਂ ਦੇ ਘਰ ਦੇ ਵਿੱਚ ਪਾਣੀ ਜਾਊਗਾ, ਉਹ ਕਿੱਦਾਂ ਆਪਣੇ ਘਰ ਨੂੰ ਠੀਕ ਕਰ ਸਕਦੇ ਆ? ਬਹੁਤ ਪਰੇਸ਼ਾਨ ਆ। ਉਹਨਾਂ ਦੇ ਵਿੱਚੋਂ ਮੈਂ ਵੀ ਇੱਕ ਇੱਦਾਂ ਦਾ, ਸਾਡੇ ਘਰ ਦੇ ਵਿੱਚ ਵੀ ਪਾਣੀ ਆਉਂਦਾ ਹੈਗਾ। ਅਸੀਂ ਬਹੁਤ ਤੰਗ ਆ ਇਸ ਗੱਲ ਪਿੱਛੋਂ।
ਕੀ ਪਰੇਸ਼ਾਨੀ, ਕੀ ਕੀ ਕਾਰਨ ਲੱਗਦਾ ਕਿ ਕਿਉਂ ਇੱਦਾਂ ਕੀਤਾ ਗਿਆ ਜਾਂ ਕਿਉਂ ਨਹੀਂ ਸਮੱਸਿਆ ਦਾ ਹੱਲ ਕੀਤਾ ਜਾ ਰਿਹਾ?
ਸਮੱਸਿਆ ਦਾ ਹੱਲ ਤਾਂ ਮਤਲਬ ਇਸ ਤਰ੍ਹਾਂ ਦੇ ਨਾਲ ਹੈ, ਰੂਪਲਾਲ ਥਾਪਰ ਜਿਹੜੇ ਹੈਗੇ ਆ ਮਿਊਨਿਸਪਲ ਕੌਂਸਲਰ ਹੈਗੇ ਸਰ, ਉਹਨਾਂ ਵਿੱਚ ਜਦੋਂ ਟੈਂਡਰਸ ਹੁੰਦੇ ਆ, ਸ਼ਾਇਦ ਉਹਦੇ ਵਿੱਚ ਇਹ ਹੈਗਾ ਕਿ ਤੁਸੀਂ ਆਪਣੀ ਕਮਿਸ਼ਨਸ ਲਓਗੇ ਜਾਂ ਨਹੀਂ ਲਓਗੇ। ਉਹਨਾਂ ਨੇ ਐਕਸੈਪਟ ਕੀਤਾ ਕਿ ਮੈਂ ਲਵਾਂਗਾ, ਉਹਨਾਂ ਨੇ ਲਈ ਵੀ ਆ। ਲੈਣ ਤੋਂ ਬਾਅਦ ਵਿੱਚ ਉਹ ਫਿਰ ਜਦੋਂ ਕੋਈ ਵੀ ਐਮਸੀ ਆ ਉਹ ਕਮਿਸ਼ਨ ਲੈ ਲੈਂਦਾ ਤੇ ਕਮਿਸ਼ਨ ਦੇ ਵਿੱਚ ਨਾ ਉਹ ਫਿਰ ਨਾ ਜਸਟਿਸ ਨਹੀਂ ਕਰ ਸਕਦਾ। ਉਹ ਕਹਿੰਦਾ ਹੈਗਾ ਵੀ ਮਤਲਬ ਮੈਨੂੰ ਕਮਿਸ਼ਨ ਦੇ ਨਾਲ ਮਤਲਬ ਆ, ਜੋ ਮਰਜ਼ੀ ਹੋ ਹੁੰਦਾ ਰਹੇ। ਇਹੀ ਕਾਰਨ ਹੈ ਕਿ ਮਿਊਨਿਸਪਲ ਕੋ ਜਿਹੜੇ ਠੇਕੇਦਾਰ ਸੀਗੇ ਉਹ ਆਏ, ਉਹਨਾਂ ਨੇ ਜਿੱਦਾਂ ਦੀ ਗਲੀ ਬਣਾਈ ਬਣਾਤੀ, ਔਰ ਇਸ ਦੇ ਵਿੱਚ ਕੋਈ ਵੀ ਇਹ ਮਹਿਕਮੇ ਦਾ ਆਫੀਸਰ ਹਨਾ, ਜੇਈ ਜਿਸ ਤਰ੍ਹਾਂ ਦੇ ਨਾਲ ਹੈ, ਲਵਦੀਪ ਨਾਮ ਹੈ ਉਹਦਾ, ਉਹ ਨਹੀਂ ਆਇਆ ਇੱਥੇ ਇਸ ਗਲੀ ਦੇ ਵਿੱਚ। ਜਿੰਨਾ ਚਿਰ ਗਲੀ ਬਣੀ, ਉਹਦਾ ਇੱਕ ਵਿਜ਼ਿਟ ਵੀ ਨਹੀਂ ਹੋਇਆ ਇਸ ਗਲੀ ਦੇ ਵਿੱਚ, ਕੋਈ ਵੀ ਆਫੀਸਰ ਦਾ ਨਹੀਂ ਹੋਇਆ। ਔਰ ਜਿਹੜੇ ਵੀ ਠੇਕੇਦਾਰ ਦੇ ਜਿਹੜੇ ਅਹ, ਬੰਦੇ ਸੀਗੇ, ਉਹਨਾਂ ਨੇ ਜਿੱਦਾਂ ਦੀ ਵੀ ਬਣਾਉਣੀ ਸੀ ਉਹ ਬਣਾ ਕੇ ਚਲੇ ਗਏ ਔਰ ਭੁਗਤਣਾ ਪੂਰੇ ਮਹੱਲੇ ਨੂੰ ਪੈ ਰਿਹਾ।
ਮੁਹੱਲਾ ਵਾਸੀ ਵੱਲੋਂ ਧਿਆਨ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਕਿ ਮਾਮਲਾ ਕੀ ਹੈ?
ਹਾਂਜੀ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਜੀ ਇਹ, ਔਰ ਪਹਿਲਾਂ ਅਸੀਂ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ। ਡੀਸੀ ਸਾਹਿਬ ਨੇ ਮਾਰਕ ਕੀਤਾ ਵੀ ਇਸ ਗ- ਗਲੀ ਦਾ ਇਹ, ਪੂਰੀ ਚੈਕਿੰਗ ਕੀਤੀ ਜਾਵੇ, ਤੇ ਇਹਨਾਂ ਨੇ ਬੀ ਐਂਡ ਆਰ ਤੇ ਪੰਚਾਇਤੀ ਰਾਜ ਨੂੰ ਇਸ ਇਹ ਮਾਮਲਾ ਸੌਂਪ ਦਿੱਤਾ। ਪੰਚਾਇਤੀ ਰਾਜ ਤੇ ਬੀ ਐਂਡ ਆਰ ਦਾ ਇਹਨਾਂ ਨੇ ਅੱਠਾਂ ਮਹੀਨਿਆਂ ਬਾਅਦ ਇਹ ਰਿਪੋਰਟ ਦਿੱਤੀ ਕਿ ਗਲੀ ਉੱਚੀ ਹੋਣ ਕਰਕੇ ਘਰਾਂ ਦੇ ਵਿੱਚ ਪਾਣੀ ਆਂਦਾ। ਅਸੀਂ ਫਿਰ ਡੀਸੀ ਸਾਹਿਬ ਕੋਲ ਗਏ, ਅਰੋੜਾ ਸਾਹਿਬ ਦੇ ਸਾਈਨ ਕਰਵਾ ਕੇ ਅਰੋੜਾ ਸਾਹਿਬ ਦੀ ਨਜ਼ਰ ਵਿੱਚ ਲਿਆਂਦਾ ਅਸੀਂ, ਔਰ ਅਰੋੜਾ ਸਾਹਿਬ ਨੇ ਆਪਣੀ ਸਟੈਂਪ ਲਗਾ ਕੇ ਸਾਈਨ ਕੀਤੇ ਔਰ ਡੀਸੀ ਅਸੀਂ ਡੀਸੀ ਸਾਹਿਬ ਕੋਲ ਚਲੇ ਗਏ। ਜਦੋਂ ਡੀਸੀ ਸਾਹਿਬ ਕੋਲ ਗਏ ਜੀ, ਉਹਨਾਂ ਨੇ ਫਿਰ ਕਮੇਟੀ ਨੂੰ ਮਾਰਕ ਕੀਤਾ ਬਾਈ ਹੈਂਡ। ਅਸੀਂ ਕਮੇਟੀ ਦੇ ਵਿੱਚ ਗਏ ਹਨਾ, ਤੇ ਉਹਨਾਂ ਨੂੰ ਦੇ ਦਿੱਤਾ ਜੀ। ਫਿਰ ਉਸ ਤੋਂ ਬਾਅਦ ਵਿੱਚ ਇਹ ਪਤਾ ਲੱਗਦਾ ਹੈਗਾ ਕਿ ਇੱਕ ਲੈਟਰ ਆਂਦਾ ਸਾਨੂੰ ਕਿ ਸ਼ਿਕਾਇਤਕਰਤਾ ਨੇ ਗਲੀ ਨੂੰ ਹੋਣ ਨਹੀਂ ਦਿੱਤਾ, ਉਹ ਆਪਣੇ ਕੋਲੋਂ ਝੂਠ ਹੀ। ਫਿਰ ਅਸੀਂ ਇੱਕ ਐਪਲੀਕੇਸ਼ਨ ਲਿਖੀ ਵੀ ਤੁਸੀਂ ਕੁਰਸੀਆਂ ਤੇ ਬੈਠ ਕੇ ਹੀ ਆਪਣੇ ਹੀ ਫੈਸਲੇ ਆਪ ਹੀ ਲਿਖੀ ਜਾਂਦੇ ਆ, ਵੀ ਕੋਈ ਸਬੂਤ ਤਾਂ ਲਗਾਓ ਕਿ ਸ਼ਿਕਾਇਤਕਰਤਾ ਨੇ ਰੋਕਿਆ। ਫਿਰ ਇਹਨਾਂ ਨੇ ਇੱਕ ਹੋਰ ਲੈਟਰ ਜਾਰੀ ਕੀਤਾ ਜੀ, ਅਸੀਂ ਗਲੀ ਕਰ ਦਿੱਤੀ, ਔਰ ਗਲੀ ਕੁਝ ਵੀ ਨਹੀਂ ਕੀਤੀ। ਔਰ ਮੁਹੱਲੇ ਵਾਲੇ ਜਿਹੜੇ ਆ, ਉਹ ਜਿਹੜੀ ਸਮੱਸਿਆ ਹੈਗੀ ਉਹ ਉਸ ਨੂੰ ਉਸੇ ਤਰ੍ਹਾਂ ਦੇ ਨਾਲ ਹੀ ਫੇਸ ਕਰ ਰਹੇ ਆ ਔਰ ਤੰਗ ਆ, ਪਰੇਸ਼ਾਨ ਹੈ ਔਰ ਬਹੁਤ ਜ਼ਿਆਦਾ ਪਰੇਸ਼ਾਨ ਹੈ। ਬਰਸਾਤਾਂ ਦੇ ਵਿੱਚ ਪੂਰੇ ਘਰ ਦੇ ਵਿੱਚ ਪਾਣੀ ਆ ਜਾਂਦਾ ਹੈਗਾ। ਹਾਂਜੀ।
ਐਮਸੀ ਨੇ ਦੁਬਾਰਾ ਕੋਈ ਦਿਲਚਸਪੀ ਨਹੀਂ ਦਿਖਾਈ ਇਹਦੇ ਵਿੱਚ?
ਨਹੀਂ ਜੀ, ਈਵਨ ਇੱਥੇ ਤੱਕ ਕੀ ਹੈ ਕਿ ਜਿਹੜਾ ਗਟਰ ਹੈ, ਗਟਰ ਦਾ ਪਹਿਲਾਂ ਮ, ਸਾਡੇ ਪਾਈਪ ਬਾਹਰ ਸੀਗੇ, ਜਿਹੜਾ ਕਿ ਬ- ਬਰਸਾਤੀ ਪਾਣੀ ਬਾਹਰ ਨਿਕਾਸੀ ਹੋ ਜਾਂਦੀ ਸੀ। ਉਸ ਤੋਂ ਬਾਅਦ ਵਿੱਚ ਫਿਰ ਉਹ ਜਿਹੜਾ ਗਟਰ ਹੈ, ਉਹ ਗਟਰ ਦੇ ਵਿੱਚ ਪਾਣੀ ਪਵਾਤਾ। ਹੁਣ ਉਹੀ ਗਟਰ ਜਿਹੜੇ ਘਰਾਂ ਦੇ ਵਿੱਚ ਪਾਣੀ ਆਂਦਾ, ਉਹ ਗਟਰ ਵੀ ਬੈਕ ਮਾਰਦਾ ਹੈ ਔਰ ਘਰ ਦੇ ਵਿੱਚ ਇੰਨੀ ਕੁ ਬਦਬੂ ਫੈਲ ਜਾਂਦੀ ਹੈ ਕਿ ਜਿਸ ਦਾ ਕੋਈ ਅੰਦਾਜ਼ਾ ਹੀ ਨਹੀਂ ਹੈਗਾ। ਔਰ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਕੁਝ ਨਹੀਂ ਕਰ ਰਿਹਾ। ਅਸੀਂ ਬਹੁਤ ਜ਼ਿਆਦਾ ਤੰਗ ਆ।
ਕਰੋਨਾ ਦੀ ਮਹਾਮਾਰੀ ਸੀਗੀ ਤਾਂ ਐਮਸੀ ਵੱਲੋਂ ਇੱਥੇ ਕੋਈ ਫੋਗਿੰਗ, ਸੈਨੀਟਾਈਜ਼ਰ ਵਗੈਰਾ ਕਰਵਾਇਆ ਗਿਆ ਫਿਰ ਮੁਹੱਲੇ ਨੂੰ?
ਨਹੀਂ ਜੀ, ਐਮਸੀ ਵੱਲੋਂ ਨਹੀਂ ਆਇਆ ਜੀ, ਔਰ ਖਾਣੇ ਦੇ ਲਈ ਗੱਡੀਆਂ ਆਉਂਦੀਆਂ ਰਹੀਆਂ ਹੈਗੀਆਂ ਕੁਛ, ਔਰ ਐਮਸੀ ਵੱਲੋਂ ਕੁਛ ਵੀ ਨਹੀਂ ਕੀਤਾ ਐਮਸੀ ਨੇ, ਨਾ ਕੁਛ ਵੰਡਿਆ ਤੇ ਨਾ ਕੁਛ ਕੀਤਾ ਜੀ।
ਇੱਕ ਮਿੰਟ ਸਰ, ਕਿਆ ਨਾਮ ਹੈ ਜੀ?
ਸੁਖਵਿੰਦਰਪਾਲ ਸਿੰਘ ਭੱਟੀ ਜੀ।
ਵਾਰਡ ਨੰਬਰ ਐਮਸੀ ਸਾਹਿਬ ਕੌਣ ਨੇ?
ਪੱਚੀ ਜੀ। ਰੂਪ ਲਾਲ ਥਾਪਰ ਸਾਹਿਬ।
ਕਿੱਦਾਂ ਦੇ ਉਹਨਾਂ ਦੇ ਕੰਮ ਕਾਜ ਰਹੇ ਪੰਜਾਂ ਸਾਲਾਂ?
ਕੰਮ ਤਕਰੀਬਨ ਠੀਕ ਠੀਕ ਹੈ ਜੀ, ਕੋਈ ਐਡਾ ਕੋਈ ਬੰਦਾ ਕਿਸੇ ਦਾ ਕਰ ਨਹੀਂ ਸਕਦਾ, ਕੋਈ ਬਹੁਤਾ ਸਾਡੀ ਕੋਈ ਸੈਟਿਸਫਾਈ ਨਹੀਂ ਹੈਗੀ ਵਾਰਡ ਦੀ ਜਿਵੇਂ ਕਹੀਏ। ਤੇ ਜੇ ਜਿੰਨੀ ਕੁ ਸਾਨੂੰ ਲੋੜ ਆ ਖੁਦ ਹੀ ਆਪ ਕਰ ਲਈਦਾ, ਬਾਕੀ ਕੋਈ ਸਰਕਾਰੀ ਸਹਾਇਤਾ ਆ ਉਹ ਸਾਨੂੰ ਕਦੀ ਮਿਲ ਜਾਂਦੀ, ਕਦੀ ਨਹੀਂ ਮਿਲਦੀ। ਕੋਈ ਸਾਡੀ ਸਰਕਾਰ ਤੱਕ ਪਹੁੰਚ ਨਾ ਹੋਣ ਕਰਕੇ ਸਾਨੂੰ ਕਈ ਚੀਜ਼ਾਂ ਅਧੂਰੀਆਂ ਰਹਿ ਜਾਂਦੀਆਂ।
ਕੀ ਸਮੱਸਿਆਵਾਂ ਨੇ ਇੱਥੇ?
ਸਮੱਸਿਆਵਾਂ ਤਕਰੀਬਨ ਸਾਨੂੰ ਇਹ ਹੁੰਦਾ ਵੀ ਲਾਈਟ ਦਾ ਹੁੰਦਾ, ਲਾਈਟ ਠੀਕ ਹੈ ਸਾਡੇ ਕੋਲ, ਸਫਾਈ ਸੁਵਿਧਾ ਹੁੰਦਾ ਮਾੜਾ ਜਿਹਾ, ਅਤੇ ਹੋਰ ਜਿਹੜੀ ਸਾਨੂੰ ਕੋਈ ਮੁਹੱਲੇ ਦੀ ਗ੍ਰਾਂਟ ਆਵੇ ਉਹ ਸਾਨੂੰ ਬਹੁਤ ਜਾਣੀ ਕਿ ਮੁਸ਼ਕਿਲ ਨਾਲ ਮਿਲਦੀ ਹੈ। ਜਦੋਂ ਸਾਡੀ ਗਲੀਆਂ ਇਹ ਰਹਿ ਗਈਆਂ ਉੱਦਾਂ ਹੀ, ਇਸ ਕਰਕੇ ਸਾਨੂੰ ਇਹਦੀ ਥੋੜ੍ਹੀ ਦਿੱਕਤ ਆ ਕਿ ਸਾਨੂੰ ਸਰਕਾਰੀ ਕੋਈ ਗ੍ਰਾਂਟ ਉਹ ਨਹੀਂ ਮਿਲਦੀ।
ਗਲੀਆਂ ਦੀ ਸਮੱਸਿਆ, ਨਾਲੀਆਂ ਵੀ ਕੋਈ ਅੰਡਰਗਰਾਉਂਡ ਨਹੀਂ ਹੈਗੀ, ਉਹਦੇ ਨਾਲੀਆਂ ਦੇ ਵਿੱਚ ਗੰਦ ਹੈ।
ਨਹੀਂ, ਉੱਦਾਂ ਹੀ ਨਾਲ ਹੀ ਉੱਦਾਂ ਕੂੜਾ ਤੁਰਿਆ ਫਿਰਦਾ ਜੀ ਗਲੀਆਂ ਗੁਲੀਆਂ 'ਚ, ਕੋਈ ਐਸੀ ਗੱਲ ਨਹੀਂ।
ਤੇ ਐਮਸੀ ਨੇ ਕਦੀ ਧਿਆਨ ਨਹੀਂ ਦਿੱਤਾ ਇੱਧਰ?
ਧਿਆਨ ਦਿੰਦਾ ਵੀ, ਜੇ ਧਿਆਨ ਦਿੰਦਾ ਤਾਂ ਉਹ ਕਹਿੰਦਾ ਸਾਡੇ ਅੱਗੇ ਨਹੀਂ ਸੁਣਦੇ, ਸਾਡੇ ਕਮੇਟੀ ਨਹੀਂ ਸੁਣਦੀ, ਸਾਡੀ ਸਰਕਾਰ ਨਹੀਂ ਸੁਣਦੀ। ਉਹ ਸਰਕਾਰ ਆਪੋਜੀਟ ਹੋਣ ਦਾ ਇੱਕ ਮਤਲਬ ਸਾਨੂੰ ਦਾਅਵਾ ਕਰਦੇ, ਸਾਡੀ ਸਰਕਾਰ ਆਪੋਜੀਟ ਹੋਣ ਕਰਕੇ ਸਾਡੀ ਗਾਂਹ ਵੀ ਨਹੀਂ ਸੁਣਦੀ।
ਜਦੋਂ ਤੁਸੀਂ ਆਪਣੀ ਕੋਈ ਸਮੱਸਿਆ ਪਰੇਸ਼ਾਨੀ ਲੈ ਕੇ ਜਾਂਦੇ ਤਾਂ ਉਹ ਸੁਣਦਾ ਸੀਗਾ, ਉਹਨੂੰ ਹੱਲ ਕਰਦੇ ਸੀ ਉਹਦਾ?
ਹਾਂ, ਸੁਣਦੇ ਤਾਂ ਹੈਗੇ ਆ, ਲੇਕਿਨ ਹੱਲ ਨਾ ਹੋਵੇ ਤਾਂ ਸੁਣਨ ਦਾ ਫਾਇਦਾ ਕੋਈ ਨਹੀਂ।
ਕਰੋਨਾ ਦੀ ਮਹਾਮਾਰੀ ਸੀਗੀ, ਕੋਈ ਗਲੀ ਨੂੰ ਸੈਨੀਟਾਈਜ਼ਰ ਵਗੈਰਾ ਕਰਵਾਇਆ?
ਹਾਂ, ਉਹ ਹੁੰਦਾ ਰਿਹਾ ਜੋ ਜਿਹੜੀ ਜੋ ਵੀ ਛਿੜਕਾਅ ਹੁੰਦਾ ਰਿਹਾ ਸਾਨੂੰ ਉਹਦੇ ਕੋਈ ਸਾਨੂੰ ਕੋਈ ਨਾਰਾਜ਼ਗੀ ਨਹੀਂ। ਜਿਹੜੀ ਫੋਗ ਦਾ ਛਿੜਕਾਅ ਵੀ ਹੁੰਦਾ ਰਿਹਾ, ਹੋਰ ਵੀ ਹੁੰਦਾ ਰਿਹਾ, ਸਾਨੂੰ ਉਹਦੇ ਬਾਰੇ ਕੋਈ ਦਿੱਕਤ ਨਹੀਂ। ਕਿਉਂਕਿ ਖੁਦ ਅਸੀਂ ਰਲ ਕੇ ਆਪ ਵੀ ਸਫਾਈ ਕਰਦੇ ਰਹੇ ਹਾਂ, ਉਹ ਵੀ ਸਾਡੇ ਨਾਲ ਇਸ ਗੱਲ ਤੋਂ, ਐਸੀ ਗੱਲ ਕੋਈ ਸਾਨੂੰ।
ਸਰ, ਕਿਆ ਨਾਮ ਹੈ ਜੀ?
ਮੇਰਾ ਨਾਮ ਤਜਿੰਦਰ ਸਿੰਘ ਜੀ, ਪੱਚੀ, ਰੂਪਲਾਲ ਥਾਪਰ ਜੀ।
ਵਾਰਡ ਨੰਬਰ ਐਮਸੀ ਕੌਣ ਸੀਗੇ? ਕਿੱਦਾਂ ਦੀ ਉਹਨਾਂ ਦੇ ਕੰਮ ਕਾਜ ਰਹੇ ਪੰਜਾਂ ਸਾਲਾਂ 'ਚ?
ਉਹਨਾਂ ਦਾ ਕਾਰਜਕਾਲ ਬਹੁਤ ਵਧੀਆ ਬੀਤਿਆ, ਚੌਤਰਫਾ ਉਹਨਾਂ ਨੇ ਵਿਕਾਸ ਕੀਤਾ ਆ। ਪਾਣੀ ਦੀ ਕਿੱਲਾ ਸੀ ਉਹ ਹੁਣ ਅਸੀਂ ਭਾਜੀ ਉਹਨਾਂ ਨੇ ਆਦਰਸ਼ ਨਗਰ ਟਿਊਬਵੈੱਲ ਦੀ ਰੀਬੋਰਿੰਗ ਕੀਤੀ ਆ ਅਤੇ ਕਾਰਜਕਾਲ ਉਹਨਾਂ ਨਾਲ ਵਧੀਆ ਰਿਹਾ। ਕਿਸੇ ਨੂੰ ਉਹਨਾਂ ਨੇ ਨਾ ਨਹੀਂ ਕੀਤੀ ਕਿਸੇ ਵੀ ਕੰਮ ਤੋਂ ਅਤੇ ਗਲੀਆਂ ਦਾ ਬਹੁਤ ਵਧੀਆ ਵਿਕਾਸ ਹੋਇਆ ਆ ਅਤੇ ਸਾਰਾ ਕੰਮ ਵਧੀਆ ਕੀਤਾ ਭਾਜੀ ਉਹਨਾਂ ਨੇ।
ਜਦੋਂ ਕੋਈ ਆਪਣੀ ਕੋਈ ਸਮੱਸਿਆ ਪਰੇਸ਼ਾਨੀ ਲੈ ਕੇ ਜਾਂਦੇ ਸੀਗੇ ਐਮਸੀ ਕੋਲ ਤਾਂ ਉਹ ਸੁਣਦੇ ਸੀਗੇ, ਹੱਲ ਕਰਦੇ ਸੀ ਉਹਨਾਂ ਦਾ?
ਪਹਿਲ ਦੇ ਆਧਾਰ 'ਤੇ ਪਹਿਲ ਦੇ ਆਧਾਰ 'ਤੇ ਉਹਨਾਂ ਨੇ ਹਰ ਸਮੱਸਿਆ ਦਾ ਹੱਲ ਕੀਤਾ।
ਕਿੰਨਾ ਕੁ ਵਿਚਰੇ ਵਾਰਡ ਵਾਸੀਆਂ ਦੇ ਵਿੱਚ?
ਜਦੋਂ ਆਪਾਂ ਜਦੋਂ ਵੀ ਆਉਂਦੇ ਉਹ ਨਾਲ ਵਿਚਰਦੇ ਸਾਡੇ ਅਤੇ ਹਰ ਕੰਮ ਉਹ ਅੱਗੇ ਹੋ ਕੇ ਪਹਿਲ ਦੇ ਆਧਾਰ 'ਤੇ ਕਰਾਉਂਦੇ ਆ।
ਕਰੋਨਾ ਦੀ ਮਹਾਮਾਰੀ ਸੀਗੀ, ਮੁਹੱਲੇ ਵਿੱਚ ਸੈਨੀਟਾਈਜ਼ਰ ਵਗੈਰਾ ਕਰਵਾਇਆ ਉਹਨਾਂ ਨੇ?
ਹਾਂ, ਬਿਲਕੁਲ, ਸੈਨੀਟਾਈਜ਼ਰ ਕਰਾਇਆ, ਆਪ ਖੁਦ ਜ- ਨਾਲ ਜਾ ਕੇ ਕਰਾਉਂਦੇ ਸੀ ਸੈਨੀਟਾਈਜ਼ਰ ਹਰ ਗਲੀ 'ਚ।
ਸੰਤੁਸ਼ਟ ਉਹਨਾਂ ਦੀ ਕਾਰਗੁਜ਼ਾਰੀ ਤੋਂ?
ਹਾਂ ਹਾਂ, ਬਿਲਕੁਲ ਸੰਤੁਸ਼ਟ ਹਾਂ ਜੀ। ਅਗਲੀ ਵਾਰ ਆਪਾਂ ਤਾਂ ਇਹ ਕਹਿੰਦੇ ਹਾਂ, ਸਰਕਾਰ ਨੂੰ ਅਪੀਲ ਕਰਦੇ ਉਹਨਾਂ ਨੂੰ ਟਿਕਟ ਦਿਓ ਦੁਬਾਰਾ, ਉਹਨਾਂ ਦੇ ਫਿਰ ਇਹ ਕੰਮਕਾਰ ਅੱਗੇ ਵਧਾ ਸਕਣ ਆਪਣਾ।
ਸਰ, ਕਿਆ ਨਾਮ ਹੈ ਜੀ?
ਮੇਰਾ ਨਾਮ ਸਤਵੰਤ ਸਿੰਘ ਸਿਆਣ ਹੈ ਜੀ, ਵਾਰਡ ਨੰਬਰ ਪੱਚੀ ਤੋਂ।
ਵਾਰਡ ਨੰਬਰ?
ਹਾਂਜੀ, ਸਾਡੇ ਇੱਥੇ ਆਪਣੇ ਜੀ ਉਹ ਆਉਂਦੇ ਹੀ ਨਹੀਂ ਕਦੇ, ਨਾਮ ਵੀ ਭੁੱਲ ਗਿਆ ਉਹਨਾਂ ਦਾ, ਅਤੇ ਆਪਣੇ ਰੂਪ ਲਾਲ ਥਾਪਰ ਸਾਹਿਬ ਨੇ।
ਐਮਸੀ ਕੌਣ ਨੇ?
ਹਾਂਜੀ, ਪੱਚੀ ਨੰਬਰ ਵਾਰਡ ਤੋਂ।
ਕਿੱਦਾਂ ਦੀ ਉਹਨਾਂ ਦੀ ਕਾਰਗੁਜ਼ਾਰੀ ਰਹੀ ਪੰਜਾਂ ਸਾਲਾਂ 'ਚ?
ਕਾਰਜਕਾਰੀ ਬਿਲਕੁਲ ਨਿਲ ਹੈ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ। ਸਾਡੀ ਗਲੀ ਨੂੰ ਤਕਰੀਬਨ ਮੇਰੇ ਖਿਆਲ ਪੰਦਰਾਂ ਸਾਲ ਹੋ ਗਏ ਬਣਨ ਨੂੰ। ਇਹ ਵਾਅਦਾ ਕੀਤਾ ਗਿਆ ਸੀ ਸਰਕਾਰ ਵੱਲੋਂ ਵੀ ਅਸੀਂ ਸਾਰਾ ਐਨ ਪੂਰਾ ਡਿਵੈਲਪ ਕਰਾਂਗੇ, ਕੋਈ ਸਫਾਈ ਦਾ ਪੂਰਾ ਐਨ ਧਿਆਨ ਰੱਖਾਂਗੇ। ਤੁਹਾਡੇ ਸਾਹਮਣੇ ਆ ਗਲੀ, ਜਿੱਥੇ ਪਹਿਲਾ ਐਮ ਸੀ ਛੱਡ ਕੇ ਗਿਆ, ਉਹ ਉਹ ਤੋਂ ਬਾਅਦ ਕੋਈ ਇੱਦਾਂ ਡਿਵੈਲਪਮੈਂਟ ਨਹੀਂ, ਟੁੱਟੀ ਪਈ ਆ ਸਾਰੀ ਗਲੀ। ਅਸੀਂ ਸਾਰੇ ਮੁਹੱਲਾ ਨਿਵਾਸੀ, ਸਾਰੀ ਗਲੀ ਬਹੁਤ ਦੁਖੀ ਆ ਇਹਨਾਂ ਤੋਂ।
ਕਦੇ ਇਸ ਸਮੱਸਿਆ ਨੂੰ ਲੈ ਕੇ ਐਮਸੀ ਦੇ ਧਿਆਨ 'ਚ ਲਿਆਂਦਾ ਹੋਊਗਾ?
ਬਿਲਕੁਲ ਜੀ, ਉਹ ਆਪ ਉਹਨਾਂ ਨੂੰ ਪਤਾ ਸਾਰਾ ਜੀ, ਜਾਣ ਕੇ ਨਹੀਂ ਪਾਉਂਦੇ, ਪਤਾ ਨਹੀਂ ਕੀ ਗੱਲ ਆ।
ਕੀ ਲੱਗਦਾ, ਕੀ ਕਾਰਨ ਕੀ ਹੋਣਗੇ?
ਕਾਰਨ ਕੰਮ ਨਾ ਕਰਨ ਦੀ ਉਹਨਾਂ ਦੀ ਮਨਸਾ ਹੈ ਵੀ ਜੇ ਕੰਮ ਕਰਨ ਦੀ ਚਾਹ ਹੋਵੇ ਸਾਰੇ ਕੰਮ ਹੋ ਜਾਂਦੇ ਆ ਜੀ, ਇਹ ਗੱਲ ਹੈ।
ਹੋਰ ਕੀ ਸਮੱਸਿਆਵਾਂ ਪਰੇਸ਼ਾਨੀਆਂ ਨੇ?
ਸਮੱਸਿਆ ਤੁਹਾਡੇ ਸਾਹਮਣੇ ਜੇ ਤੁਸੀਂ ਸ਼ਾਰਟ ਕਰੋ, ਇੱਥੇ ਦੇਖੋ ਗੱਡੀਆਂ ਖੜੀਆਂ ਜੀ ਸਾਰੀ ਗਲੀ 'ਚ। ਗਲੀ ਆਵਾਜਾਈ ਵਾਸਤੇ ਹੁੰਦੀ, ਨਾ ਕਿ ਸਟਿਲ ਗੱਡੀਆਂ ਖੜੀਆਂ ਕਰਨ ਵਾਸਤੇ ਹੁੰਦੀ ਆ। ਜੇ ਅਸੀਂ ਕਿਸੇ ਨੂੰ ਸ਼ਿਕਾਇਤ ਕਰਦੇ ਹਾਂ ਜਾਂ ਕੁਛ ਕਹਿੰਦੇ ਹਾਂ ਤਾਂ ਉਹ ਪਰਸਨਲੀ ਸਾਡਾ ਆਪਣਾ ਕਿਸੇ ਨਾਲ ਭੇਦਭਾਵ ਹੋ ਸਕਦਾ। ਇਸ ਕਰਕੇ ਸਰਕਾਰ ਨੂੰ ਖੁਦ ਆਪ ਚਾਹੀਦਾ ਜਾਂ ਨੁਮਾਇੰਦੇ ਜਿਹੜੇ ਚੁਣੇ ਗਏ ਉਹਨਾਂ ਨੂੰ ਚਾਹੀਦਾ ਵੀ ਉਹ ਸਾਰਾ ਧਿਆਨ ਰੱਖਣ ਇਹਨਾਂ ਗੱਲਾਂ ਦਾ।
ਕਿੰਨਾ ਕੁ ਵਿਚਰੇ ਐਮਸੀ ਸਾਹਿਬ ਅੱਜ ਤੱਕ ਲੋਕਾਂ 'ਚ ਇੱਥੇ?
ਮੈਂ ਤਾਂ ਜੇ ਤੁਹਾਨੂੰ ਸੱਚੀ ਦੱਸਾਂ, ਮੈਂ ਕਦੇ ਆਪਣੀ ਗਲੀ 'ਚ ਨਹੀਂ ਦੇਖੇ ਜੀ ਉਹ ਅੱਜ ਤੱਕ ਟਿੱਲ।
ਤੇ ਕਰੋਨਾ ਸੀਗਾ, ਮੁਹੱਲੇ ਨੂੰ ਸੈਨੀਟਾਈਜ਼ਰ ਵਗੈਰਾ, ਫੋਗਿੰਗ ਵਗੈਰਾ ਕੋਈ?
ਹਾਂਜੀ, ਉਹ ਹੋਈ ਆ ਜੀ, ਫੋਗਿੰਗ ਵੀ ਹੋਈ ਆ, ਪਿੱਛੇ ਵੀ ਗੱਡੀ ਆਉਂਦੀ ਆ ਫੋਗਿੰਗ ਕਰ ਜਾਂਦੀ ਆ, ਉਹ ਕੋਈ ਦਿੱਕਤ ਨਹੀਂ। ਸੈਨੀਟਾਈਜ਼ਰ ਵੀ ਹੋਇਆ ਸੀਗਾ ਜੀ। ਹਾਂਜੀ, ਕੋਈ ਜਿਹੜਾ ਕੰਮ ਹੋਇਆ ਅਸੀਂ ਉਹ ਕਵਾਂਗੇ ਵੀ ਹੋਇਆ, ਜਿਹੜਾ ਨਹੀਂ ਆ ਤਾਂ ਨਹੀਂ ਆ ਜੀ। ਹਾਂਜੀ ਹਾਂਜੀ।
ਬੋਲਦੇ ਬੋਲਦੇ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਕੌਰ ਹੈ ਜੀ।
ਵਾਰਡ ਨੰਬਰ ਕਿੰਨਾ ਜੀ?
ਵਾਰਡ ਨੰਬਰ ਪੱਚੀ ਹੈ ਜੀ।
ਕਿੱਦਾਂ ਦੀ ਐਮਸੀ ਥਾਪਰ ਸਾਹਿਬ ਦੀ ਭੂਮਿਕਾ ਰਹੀ ਪੰਜਾਂ ਸਾਲਾਂ 'ਚ?
ਰੂਪ ਲਾਲ ਥਾਪਰ ਜੀ ਹੁਣੀ ਸਾਡੇ ਇਸ ਪੱਚੀ ਨੰਬਰ ਵਾਰਡ ਤੋਂ ਅਕਾਲੀ ਦਲ ਪਾਰਟੀ ਤੋਂ ਸਾਡੇ ਇੱਥੇ ਐਮਸੀ ਸਾਹਿਬ ਬਣੇ ਨੇ। ਪੰਜ ਸਾਲ ਦੀ ਅਗਰ ਉਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਦੱਸਿਆ ਤਾਂ ਜਿਹੜੀ ਮੇਨ ਚੀਜ਼ ਸਾਡੇ ਇੱਥੇ ਦੇਖੋ, ਪਬਲਿਕ ਸਫਾਈ ਚਾਹੁੰਦੀ ਆ, ਰੋਸ਼ਨੀ ਦਾ ਪ੍ਰਬੰਧ ਹੋਣਾ ਚਾਹੀਦਾ ਆ, ਸਹੀ ਸਿਹਤ ਸੇਵਾਵਾਂ ਮਿਲਣੀਆਂ ਚਾਹੀਦੀਆਂ ਨੇ, ਗਲੀਆਂ ਨਾਲੀਆਂ ਜਿਹੜੀਆਂ ਆ ਉਹ ਸਵੱਛ ਤੇ ਸਹੀ ਹੋਣੀਆਂ ਚਾਹੀਦੀਆਂ ਹਨ। ਮੇਨ ਜਿਹੜੀਆਂ ਸੁ- ਸੁਵਿਧਾਵਾਂ ਹੈਗੀਆਂ ਇਹਦੇ ਵਿੱਚ ਦੇਖੋ ਜੀ, ਜੇ ਅਗਰ ਸਫਾਈ ਦਾ ਵਰਣਨ ਕਰੀਏ ਤਾਂ ਇੱਧਰ ਬਿਲਕੁਲ ਸਫਾਈ ਦਾ ਕੋਈ ਵੀ ਕਿਸੇ ਢੰਗ ਦਾ ਸਹੀ ਹੈ ਹੀ ਨਹੀਂ ਜਿਹੜਾ ਹੋਣਾ ਚਾਹੀਦਾ ਆ, ਮਤਲਬ ਸਫਾਈ ਦਾ ਢੰਗ ਜਿਹੜਾ ਹੈਗਾ ਬਿਲਕੁਲ ਸਹੀ ਨਹੀਂ। ਜਿਹੜੇ ਸਾਡੇ ਵੱਲ ਇੱਧਰੋਂ ਸਫਾਈ ਸੇਵਕ ਸੀ ਉਹ ਵੀ ਬਿਲਕੁਲ ਬੰਦ ਕਰਾ ਦਿੱਤੇ ਗਏ ਹਨ, ਤੇ ਜਿਹਦੇ ਨਾਲ ਹੈਗਾ ਆ ਕਿ ਤੁਸੀਂ ਦੇਖ ਵੀ ਸਕਦੇ ਹੋ ਆਲੇ ਦੁਆਲੇ ਮੇਰੀ ਗਲੀ ਦੇ ਵਿੱਚ ਜਾ ਕੇ ਨਾਲੀਆਂ ਦਾ ਹਿਸਾਬ ਤੁਸੀਂ ਦੇਖੋ ਤਾਂ ਇੰਨੀ ਜ਼ਿਆਦਾ ਗੰਦਗੀ ਆ ਕਿ ਅਸੀਂ ਮਤਲਬ ਬਰਦਾਸ਼ਤ ਕਰ ਰਹੇ ਹਾਂ, ਕਹਿ ਰਹੇ ਹਾਂ ਅਸੀਂ ਜਦੋਂ ਵੀ ਸਾਨੂੰ ਕੰਮ ਹੁੰਦਾ ਤਾਂ ਅਸੀਂ ਮਿਊਨਿਸਪਲ ਕਮੇਟੀ ਦੇ ਵਿੱਚ ਹੀ ਕਹਿ ਕੇ ਆਪਾਂ ਜਦੋਂ ਵੀ ਸਫਾਈ ਦਾ ਕੰਮ ਕਰਾਉਣਾ ਤਾਂ ਉੱਥੋਂ ਹੀ ਕਰਵਾਉਂਦੇ ਹਾਂ। ਸਾਨੂੰ ਐਮਸੀ ਸਾਹਿਬ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਨਹੀਂ ਹੈ।
ਇੱਕ ਮੇਨ ਰੋਡ ਜਗਾਣਾ ਰੋਡ ਹੈ, ਉਹਦੀ ਬੜੀ ਖਸਤਾ ਹਾਲਤ ਆ।
ਹਾਂਜੀ ਹਾਂਜੀ।
ਹਾਂਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਡਗਾਣਾ ਰੋਡ ਦੀ ਹਾਲਤ ਦੇਖੋ ਜੀ ਇੰਨੀ ਬਦ ਤੋਂ ਬਦਤਰ ਹੋ ਚੁੱਕੀ ਆ। ਬਹੁਤ ਵਾਰ ਇਹਨਾਂ ਨੇ ਲੋਕਾਂ ਦੇ ਵਿੱਚ ਲਾਰੇਬਾਜ਼ੀ ਲਾਈ ਆ ਜੀ, ਅਸੀਂ ਇਕੱਠ ਕਰ ਕਰਕੇ ਇਹਨਾਂ ਤੱਕ ਵੀ ਇਹਨਾਂ ਤੱਕ ਪਹੁੰਚ ਕੀਤੀ ਆ, ਇਕੱਠ ਕਰ ਕਰਕੇ ਜੀ ਅਸੀਂ ਲੈ ਕੇ ਗਏ ਆ ਜੀ, ਅੱਜ ਬਣ ਜਾਏਗੀ, ਕੱਲ੍ਹ ਬਣ ਜਾਏਗੀ, ਇਸ ਤਰ੍ਹਾਂ ਦੇ ਲਾਰਿਆਂ ਦੇ ਵਿੱਚ ਹੀ ਰੱਖਿਆ ਆ। ਜਦ ਕਿ ਇਹ ਜਿਹੜੀ ਰੋਡ ਹੈਗੀ ਆ ਦੇਖੋ, ਇਹਦੇ ਲਈ ਇੰਨਾ ਮੇਨ ਰੋਡ ਹੈਗੀ ਆ, ਇਹ ਰੋਡ ਤਿੰਨ ਵਾਰਡਾਂ ਨੂੰ ਆਪਸ ਵਿੱਚ ਮਿਲਾਉਂਦੀ ਆ, ਤੇ ਅਗਰ ਐਮਸੀ ਸਾਹਿਬ ਮਿਲ ਕੇ ਚਾਹਣ ਤਾਂ ਇਹ ਕੰਮ ਹੋ ਸਕਦਾ ਹੈ, ਪਰ ਇਹਨਾਂ ਦੀ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੇ ਪੂਰੇ ਢੰਗ ਨਾਲ ਇਸ ਕੰਮ ਨੂੰ ਕਰਵਾਉਣ ਦੇ ਵਿੱਚ ਆਪਣੀ ਜਿਹੜੀ ਹੈਗੀ ਆ ਕੋਈ ਰੂਪ ਸਹੀ ਢੰਗ ਨਾਲ ਨਿਭਾਇਆ ਹੈ ਰੂਪ
ਐਮਸੀ ਸਾਹਿਬ ਆਏ ਤੁਹਾਡੇ ਕੋਲ ਕਦੇ ਇੱਥੇ ਕੋਈ ਸਮੱਸਿਆ ਜਾਂ ਪਰੇਸ਼ਾਨੀਆਂ ਜਾਂ ਤੁਹਾਡੇ ਕੋਲ?
ਨਹੀਂ ਜੀ, ਨਹੀਂ ਨਹੀਂ, ਕਦੇ ਨਹੀਂ ਫੋਨ ਕਰਕੇ ਇਹਦੇ ਸਾਡੀ ਕੋਈ ਇਹਦੇ ਦੇਖੋ ਸਮੱਸਿਆ ਹੁੰਦੀ ਆ, ਦੇਖੋ ਮੈਂ ਦੱਸਾਂ ਖੁਦ ਸਾਨੂੰ ਜਦੋਂ ਕੋਈ ਪ੍ਰੋਬਲਮ ਹੁੰਦੀ ਨਾ, ਕਦੇ ਇਹਨਾਂ ਤੱਕ ਸਮੱਸਿਆ ਦੇ ਲਈ ਜਾਣਾ ਪੈਂਦਾ ਆ, ਤਾਂ ਜਿਹੜੀ ਗੱਲ ਵਾ ਸਾਨੂੰ ਸਿਰਫ ਮਿਊਨਿਸਪਲ ਕੌਂਸਲ ਮਿਊਨਿਸਪਲ ਜਿਹੜਾ ਹੈਗਾ ਨਾ ਦਫ਼- ਦਫ਼ਤਰ ਹੈਗਾ ਉੱਥੇ ਸਾਨੂੰ ਕਹਿਣਾ ਪੈਂਦਾ ਤਾਂ ਸਾਡੀ ਸਮੱਸਿਆ ਹੱਲ ਹੁੰਦੀ ਆ, ਉੱਦਾਂ ਸਾਡੀ ਕਿਸੇ ਵੀ ਸਮੱਸਿਆ ਦਾ ਸਮਾਧਾਨ ਨਹੀਂ ਕੀਤਾ ਜਾਂਦਾ।
ਕਦੇ ਕਰੋਨਾ ਦੌਰਾਨ ਕੋਈ ਫੋਗਿੰਗ ਸੈਨੀਟਾਈਜ਼ਰ ਵਗੈਰਾ ਗਲੀ 'ਚ ਕਰਵਾਇਆ ਉਹਨਾਂ ਨੇ?
ਹਾਂਜੀ, ਕਰੋਨਾ ਦੌਰਾਨ ਦੌਰਾਨ ਜਿਹੜਾ ਹੋਇਆ ਆ ਉਹਦੇ ਵਿੱਚ ਵੀ ਜਦੋਂ ਅਸੀਂ ਦੇਖੋ ਦਫ਼ਤਰ ਵਿੱਚ ਫੋਨ ਕਰ ਦਿੰਦੇ ਸੀ ਆਪਣੀ ਪੋ- ਪਾਰਟੀ ਨੂੰ, ਸੁੰਦਰ ਸ਼ਾਮ ਅਰੋੜਾ ਜੀ ਉਹਨਾਂ ਨੂੰ ਕਰਕੇ ਫੋਨ ਕਰਕੇ ਕਹਿੰਦੇ ਸੀ, ਤਾਂ ਉਹ ਆਪਣੇ ਯਾਨੀ ਕਿ ਭੇਜਦੇ ਸੀ, ਤਾਂ ਇਹ ਫਿਰ ਅੱਗੇ ਅੱਗੇ ਲੈ ਕੇ ਆਪਣੇ ਬੇਟੇ ਨੂੰ ਜਾਂ ਆਪ ਆਪ ਨਾਲ ਹੋ ਕੇ ਦਰਸਾਉਣਾ ਚਾਹੁੰਦੇ ਸੀ ਜੀ ਇਹ ਕੰਮ ਅਸੀਂ ਕਰ ਰਹੇ ਹਾਂ, ਕਿਉਂਕਿ ਸਾਨੂੰ ਇਸ ਨਾਲ ਹੀ ਸਾਨੂੰ ਕੰਮ ਮਤਲਬ ਕੰਮ ਹੋਣ ਦੇ ਨਾਲ ਹੈ। ਪਾਰਟੀ ਕੰਮ ਇਸ ਵੇਲੇ ਮੌਜੂਦਾ ਸਰਕਾਰ ਕਰਾ ਰਹੀ ਆ, ਜੇ ਅਸੀਂ ਅੱਗੇ ਪਿੱਛੇ ਹੋ ਕੇ ਕਵਾਂਗੇ ਕਿ ਜੀ ਇਹ ਕੰਮ ਮੈਂ ਕਰਵਾ ਰਿਹਾ ਤਾਂ ਪਰ ਉਹ ਕੰਮ ਜਿਹੜਾ ਹੈਗਾ ਇਹਨਾਂ ਨੇ ਆਪਣਾ ਸਹੀ ਢੰਗ ਨਾਲ ਨਹੀਂ ਕਰਾਇਆ।
ਸਰ, ਕਿਆ ਨਾਮ ਹੈ ਜੀ?
ਅਸ਼ੋਕ ਸਿੰਘ।
ਐਮਸੀ ਕੌਣ ਸੀਗਾ ਤੁਹਾਡੇ?
ਰੂਪ ਲਾਲ ਥਾਪੜ।
ਕਿੱਦਾਂ ਦੀ ਕਾਰਗੁਜ਼ਾਰੀ ਰਹੀ ਪੰਜਾਂ ਸਾਲਾਂ ਦੀ?
ਪੰਜ ਸਾਲਾਂ 'ਚ ਇਹਨਾਂ ਨੇ ਭਾਈ ਕਹਿੰਦੇ ਬਹੁਤ ਵਧੀਆ ਕੰਮ ਕੀਤੇ ਮੁਹੱਲੇ ਦੇ, ਅਤੇ ਜੇ ਆਪਾਂ ਅੱਧੀ ਰਾਤ ਨੂੰ ਵੀ ਇਹਨਾਂ ਨੂੰ ਕਿਤੇ ਕੋਲ ਕਰੀ ਨਾ, ਅੱਧੀ ਰਾਤ ਨੂੰ ਸਾਡੇ ਨਾਲ ਕੀ ਕਹਿੰਦੇ ਤੁਰ ਪੈਂਦੇ ਸੀ, ਨਾਲ ਚੱਲ ਪੈਂਦੇ ਸੀ। ਅਤੇ ਬਕਾਇਦਾ ਮਤਲਬ ਕਿਤੇ ਮੁਹੱਲੇ ਦਾ ਬਹੁਤ ਜ਼ਿਆਦਾ ਸੁਧਾਰ ਕੀਤਾ ਇਹਨਾਂ ਨੇ। ਜਿਹੜੇ ਬੱਚੇ ਕਿਤੇ ਨਸ਼ੇ ਵੀ ਕਰਦੇ ਸੀ, ਉਹਨਾਂ ਨੂੰ ਵੀ ਮਤਲਬ ਇਹਨਾਂ ਨੇ ਬਹੁਤ ਵਧੀਆ ਮਤਲਬ ਉਹਨਾਂ ਨੂੰ ਸਹੀ ਢੰਗ ਨਾਲ ਦੇਖਿਆ, ਮਤਲਬ ਸੁਧਾਰਿਆ ਉਹਨਾਂ ਨੂੰ।
ਕੋਈ ਮੁਹੱਲੇ ਦੇ ਵਿੱਚ ਗਲੀਆਂ ਨਾਲੀਆਂ ਦੀ ਸਮੱਸਿਆ ਹੋਵੇ ਕੋਈ?
ਨਹੀਂ ਨਹੀਂ, ਕੋਈ ਵੀ ਇੱਦਾਂ ਨਹੀਂ। ਜਿਹੜੀ ਜਿਹੜੀ ਸਾਡੀ ਕੀ ਮੁਹੱਲੇ 'ਚ ਨਾਲੀਆਂ ਸੀ ਨਾ, ਉਹ ਵੀ ਤਕਰੀਬਨ ਉਹਨਾਂ ਨੇ ਕੀ ਕਹਿੰਦੇ ਬੰਦ ਕਰਾਤੀਆਂ। ਮਤਲਬ ਮੁਹੱਲੇ 'ਚ ਆਪਣੇ ਮਤਲਬ ਪੂਰੀ ਸਫਾਈ ਹੈਗੀ ਆ।
ਜਦੋਂ ਕੋਈ ਆਪਣੀ ਸਮੱਸਿਆ ਲੈ ਕੇ ਜਾਂਦੇ ਹੈਗੇ, ਸੁਣਦੇ ਸੀਗੇ ਗੱਲ ਤੁਹਾਡੀ?
ਹਾਂਜੀ, ਜ਼ਰੂਰ ਜੀ। ਮਤਲਬ ਸਾ ਸਾਡੇ ਨਾ ਇਹਨਾਂ ਤੋਂ ਪਹਿਲਾਂ ਨਾ ਕਿ ਇੱਕ ਇੱਕ ਐਮ ਸੀ ਹੋਰ ਸੀ ਸਾਡੇ, ਜਿਹੜੇ ਮਤਲਬ ਅਸੀਂ ਅੱਧੀ ਰਾਤ ਨੂੰ ਵੀ ਜਾਈਏ ਜਾਂ ਦਿਨ ਨੂੰ ਵੀ ਜਾਈਏ ਕਿਤੇ, ਸਾਨੂੰ ਕਦੇ ਮਨਾ ਕਰ ਦਿੰਦੇ ਸੀ ਸਾਈਨ ਕਰਨ ਤੋਂ। ਪਰ ਇਹਨਾਂ ਕੋਲ ਅੱਧੀ ਰਾਤ ਨੂੰ ਵੀ ਆਈਏ ਨਾ ਸਾਨੂੰ ਜਾਂ ਦਿਨ ਨੂੰ ਆਈਏ, ਕਦੇ ਵੀ ਫੋਨ ਕਰ ਲਈਏ ਅਤੇ ਉਹਨੇ ਕਹਿਣਾ ਉੱਥੇ ਆ ਜਾਓ ਜਾਂ ਘਰੇ ਮਿਲ ਜਾਣਾ ਸਾਨੂੰ ਉਹਨਾਂ ਨੇ।
ਸੰਤੁਸ਼ਟ ਹੋ ਇਹਨਾਂ ਦੇ ਕੰਮਾਂ ਤੋਂ?
ਮੈਂ ਕਹਿੰਦਾ ਕਹਿੰਦਾ ਪੂਰਾ ਮੁਹੱਲਾ।
ਸੋ ਇਹ ਸਨ ਵਾਰਡ ਨੰਬਰ ਪੱਚੀ ਦੇ ਮੁਹੱਲਾ ਵਾਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ। ਹੁਣ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਵਾਰਡ ਨੰਬਰ ਪੱਚੀ ਤੋਂ ਐਮਸੀ ਦੇ ਅਹੁਦੇ ਤੇ ਰਹੇ ਰੂਪਲਾਲ ਥਾਪਰ ਜੀ। ਸਰ, ਪੰਜ ਸਾਲ ਨਗਰ ਨਿਗਮ ਦੇ ਵਿੱਚ ਤੁਸੀਂ ਰਹੇ ਹੋ, ਵਾਰਡ ਵਾਸੀਆਂ ਦੀ ਅਗਵਾਈ ਕੀਤੀ ਹੈ। ਇਹਨਾਂ ਪੰਜਾਂ ਸਾਲਾਂ ਦੌਰਾਨ ਕਿਹੋ ਜਿਹੀ ਕਾਰਗੁਜ਼ਾਰੀ ਰਹੀ ਹੈ ਤੁਹਾਡੀ?
ਬਹੁਤ ਵਧੀਆ ਕਾਰਗੁਜ਼ਾਰੀ ਰਹੀ ਮੇਰੀ ਸਰ ਇਸ ਸੰਬੰਧ ਵਿੱਚ। ਕਿਸੇ ਨੂੰ ਆਪਾਂ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ। ਚੌਵੀ ਘੰਟੇ ਆਪਾਂ ਹਰੇਕ ਬੰਦੇ ਦੇ ਨਾਲ ਰਹੇ ਹਾਂ ਅਤੇ ਹਰੇਕ ਬੰਦੇ ਦਾ ਸਾਥ ਦਿੱਤਾ ਆਪਾਂ। ਅਤੇ ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਡੇਢ ਕੁ ਕਰੋੜ ਦੇ ਫੰਡ ਲੈ ਕੇ ਆਇਆ, ਜਦ ਕਿ ਸਾਡੇ ਪਹਿਲਾਂ ਜਿਹੜਾ ਮੁਹੱਲਾ ਸੀਗਾ, ਜਿਹੜਾ ਪਹਿਲੇ ਐਮ ਸੀ ਸੀਗੇ, ਉਹ ਸਾਡੇ ਮੁਹੱਲੇ 'ਚ ਦਸੀ ਨਹੀਂ ਲਾਈ ਸੀ ਅਤੇ ਜਿੰਨੀਆਂ ਵੀ ਸੀਗੀਆਂ ਬਹੁਤ ਵੱਡੀਆਂ ਵੱਡੀਆਂ ਨਾਲੀਆਂ ਜਿਹੜੀਆਂ, ਉਹ ਮੈਂ ਪੂਰੀਆਂ ਬੰਦ ਕਰਨ ਦੀ ਕੋਸ਼ਿਸ਼ ਕੀਤੀ ਆ। ਵਾਰਡ ਦੇ ਵਿੱਚ ਮੇਰੇ ਸਿਰਫ ਦਸ ਕੁ ਪਰਸੈਂਟ ਕੰਮ ਰਹਿ ਗਿਆ, ਉਹਦਾ ਵੀ ਮੈਂ ਐਸਟੀਮੇਟ ਬਣਾ ਕੇ ਕਮੇਟੀ ਵਿੱਚ ਦੇ ਦਿੱਤਾ ਆ ਅਤੇ ਉਹ ਵੀ ਤਕਰੀਬਨ ਮੈਨੂੰ ਲੱਗਦਾ ਵੀ ਇਹ ਅਗਲੇ ਮਹੀਨੇ ਦੇ ਵਿੱਚ ਉਹ ਵੀ ਹੱਲ ਹੋ ਜਾਊਗਾ ਉਹ ਸਾਰਾ।
ਤੁਹਾਡੇ ਤੋਂ ਆਉਣ ਤੋਂ ਪਹਿਲਾਂ ਕਿਹੜੇ ਵਿਕਾਸ ਕੰਮ ਅਧ- ਅਧੂਰੇ ਪਏ ਸਨ ਜਿਹੜੇ ਤੁਸੀਂ ਤੁਹਾਡੇ ਵੱਲੋਂ ਪੂਰੇ ਕਰਵਾਏ ਗਏ ਨੇ?
ਮੇਰੇ ਮੇਰੇ ਆਉਣ ਤੋਂ ਪਹਿਲਾਂ ਵਿਕਾਸ ਸਾਡੇ ਮੁਹੱਲੇ 'ਚ ਹੋਇਆ ਹੀ ਨਹੀਂ ਸੀ ਕੁਛ ਵੀ। ਸਾਡੇ ਮੁਹੱਲੇ ਦੇ ਵਿੱਚ ਵਿਕਾਸ ਹੋਇਆ ਸੀ, ਗਲੀਆਂ ਨਾਲੀਆਂ ਦੀ ਬੁਰਾ ਹਾਲ ਸੀਗਾ, ਸਾਰਾ ਹੀ ਬੁਰਾ ਹਾਲ ਸੀਗਾ। ਅਤੇ ਜਦੋਂ ਮੈਂ ਨਵਾਂ ਨਵਾਂ ਬਣਿਆ ਅਤੇ ਉਸ ਤੋਂ ਬਾਅਦ ਮੈਨੂੰ ਗ੍ਰਾਂਟਾਂ ਜਦੋਂ ਮਿਲਣੀਆਂ ਸ਼ੁਰੂ ਹੋਈਆਂ ਅਤੇ ਸਭ ਤੋਂ ਪਹਿਲਾਂ ਅਸੀਂ ਮੈਂ ਆਪਣੇ ਟੈਗੋਰ ਨਗਰ, ਦਸ਼ਮੇਸ਼ ਨਗਰ ਉੱਧਰਲੇ ਪਾਸੇ ਨੂੰ ਪੂਰਾ ਕੀਤਾ। ਉਹ ਤੋਂ ਬਾਅਦ ਫਿਰ ਮੈਂ ਲਾਭ ਨਗਰ 'ਚ ਆਇਆ, ਲਾਭ ਨਗਰ ਤੋਂ ਫਿਰ ਉਹ ਤੋਂ ਬਾਅਦ ਆਪਣੇ ਸੁਭਾਸ਼ ਨਗਰ 'ਚ ਆਇਆ। ਹੁਣ ਸੁਭਾਸ਼ ਨਗਰ 'ਚ ਸਿਰਫ ਇੱਕ ਗਲੀ ਰਹਿ ਗਈ, ਚਾਰ ਨੰਬਰ ਗਲੀ, ਜਿਹੜੀ ਹਾਲੇ ਤਾਈਂ ਪੂਰੀ ਨਹੀਂ ਹੋ ਸਕੀ। ਬਾਕੀ ਸਾਰੀਆਂ ਗਲੀਆਂ ਪੂਰੀਆਂ ਹੋ ਗਈਆਂ।
ਪੂਰੀਆਂ ਕੰਪਲੀਟ।
ਵਾਰਡ ਵਾਸੀਆਂ ਨੇ ਤੁਹਾਡੇ ਤੇ ਭਰੋਸਾ ਦਿਖਾਇਆ ਸੀ, ਤੁਹਾਨੂੰ ਜਿੱਤ ਹਾਸਲ ਕਰਵਾਈ ਸੀਗੀ, ਤੇ ਕੀ ਲੱਗਦਾ ਇਹਨਾਂ ਪੰਜਾਂ ਸਾਲਾਂ ਦੌਰਾਨ ਤੁਸੀਂ ਵਾਰਡ ਵਿੱਚ ਵਿਚਰਨ 'ਚ ਕਿੰਨਾ ਕੁ ਸਫਲ ਹੋਏ ਹੋ?
ਮੈਂ ਮੈਂ ਆਪ- ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੰਡਰਡ ਪਰਸੈਂਟ ਕੀਤੀ ਹੈ। ਕੋਈ ਵੀ ਮੇਰੇ ਤੋਂ ਇਹ ਨਾਰਾਜ਼ ਨਹੀਂ ਹੋਊਗਾ ਕਿ ਇਹ ਐਮ ਸੀ ਦੀ ਵਾਰਡ ਦੇ ਵਿੱਚ ਆਇਆ ਨਹੀਂ, ਜਾਂ ਮੇਰੀ ਉਹਨੂੰ ਫੋਨ ਨਹੀਂ ਸੁਣਿਆ, ਜਾਂ ਮੇਰੀ ਉਹਨੂੰ ਗੱਲ ਨਹੀਂ ਸੁਣੀ, ਜਾਂ ਮੇਰੇ ਨਾਲ ਕਿਤੇ ਗਿਆ ਨਹੀਂ। ਮੈਂ ਇੱਦਾਂ ਦੀ ਕਦੀ ਕੋਈ ਗੱਲ ਨਹੀਂ ਕੀਤੀ। ਜੇ ਕਿਸੇ ਵੇਲੇ ਬੱਚਾ ਵੀ ਕੋ ਆ ਗਿਆ, ਉਹਦਾ ਫੋਨ ਆਇਆ ਅਤੇ ਆਪਾਂ ਉਸ ਵੇਲੇ ਉਹਦਾ ਕੰਮ ਕੀਤਾ। ਜੇ ਹੋਸਪਿਟਲ 'ਚ ਲੋੜ ਪਈ, ਰਾਤ ਨੂੰ ਬਾਰਾਂ ਵਜੇ ਲੋੜ ਪਈ ਤਾਂ ਰਾਤ ਨੂੰ ਬਾਰਾਂ ਵਜੇ, ਇੱਕ ਵਜੇ ਜਦੋਂ ਵੀ ਗਏ, ਥਾਣੇ ਲੋੜ ਪਈ ਥਾਣੇ ਵੀ ਗਏ। ਕੋਈ ਕਿਸੇ ਨੂੰ ਨ- ਮੇਰੇ ਤੋਂ ਮੇਰੇ ਹਿਸਾਬ ਨਾਲ, ਮੈਂ ਆਪਣੇ ਹਿਸਾਬ ਨਾਲ ਕਿਸੇ ਨੂੰ ਕੋਈ ਨਾਰਾਜ਼ ਨਹੀਂ ਕੀਤਾ।
ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਵੱਡੀ ਜਿੱਤ ਹਾਸਲ ਕੀਤੀ ਸੀ ਤੁਹਾਡੇ ਮੁਤਾਬਕ, ਤੇ ਜੇਕਰ ਹੁਣ ਦੁਬਾਰਾ ਪਾਰਟੀ ਵਿਸ਼ਵਾਸ ਦਿਖਾਉਂਦੇ ਆ ਤਾਂ ਕੀ ਲੱਗਦਾ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਇਸ ਵਾਰ?
ਇਸ ਵਾਰ ਵੀ ਹਾਲਾਤ ਵਧੀਆ ਹੋਣਗੇ ਸਾਡੇ। ਮੈਂ ਮੈਂ ਉਮੀਦ ਕਰਦਾ ਵੀ ਸਾਡੇ ਮੇਰੇ ਮੇਰੇ ਹਿਸਾਬ ਨਾਲ ਮੈਂ ਕਿਸੇ ਬਜ਼ੁਰਗ ਨੂੰ, ਕਿਸੇ ਦਾ ਕੋਈ ਵੀ, ਜੇ ਕਿਸੇ ਦੀ ਪੈਨਸ਼ਨ ਲੱਗਣੀ ਪੈਨਸ਼ਨ ਲਵਾਤੀ, ਜੇ ਕਿਸੇ ਦਾ ਕੋਈ ਜ਼ਰੂਰੀ ਕੰਮ ਸੀਗਾ, ਜੋ ਵੀ ਕੰਮ ਕਰਨਾ ਸੀਗਾ ਜਾਂ ਕਾਰਡ ਬਣਾਉਣੇ ਸੀਗੇ, ਉਹਨਾਂ ਵਿੱਚ ਪੂਰੀ ਹੈਲਪ ਕੀਤੀ। ਆਪਾਂ ਕਾਰਡ ਵੀ ਬਣਾ ਕੇ ਦਿੱਤੇ ਆ। ਤਕਰੀਬਨ ਕੁਛ ਰਹਿ ਗਏ ਕਾਰਡ ਜਿਹੜੇ ਨਹੀਂ ਬਣ ਸਕੇ, ਉਹ ਵੀ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਬਣਾਵਾਂਗੇ ਕਾਰਡ ਇਹ। ਮੈਂ ਹੁਣ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਆਪਣੇ ਵਾਰਡ ਵਾਸੀਆਂ ਨੂੰ, ਜਿਹੜਾ ਆਪਾਂ ਆਦਰਸ਼ ਨਗਰ ਦੇ ਵਿੱਚ ਇੱਕ ਬੋ ਟਿਊਬਵੈੱਲ ਲੱਗਾ ਸੀ, ਬਹੁਤ ਪੁਰਾਣਾ ਟਿਊਬਵੈੱਲ ਲੱਗਾ ਸੀਗਾ, ਉਹਦੇ ਉਹਦਾ ਵੀ ਚੌਵੀ ਲੱਖ ਦਾ ਰੀਬੋਰਿੰਗ ਦਾ ਕੰਮ ਇਹ ਹਫਤਾ ਹੋ ਗਿਆ ਸ਼ੁਰੂ ਹੋ ਗਿਆ। ਹੁਣ ਦਸ਼ਮੇਸ਼ ਨਗਰ ਅਤੇ ਆਦਰਸ਼ ਨਗਰ ਦੇ ਵਾਸੀਆਂ ਨੂੰ ਮੈਂ ਇਹਨਾਂ ਦੀ ਲੱਖ ਲੱਖ ਵਧਾਈ ਦਿੰਦਾ ਕਿ ਅੱਗੇ ਤੋਂ ਪਾਣੀ ਦੀ ਕਿੱਲਤ ਖਤ ਦੂਰ ਹੋ ਜਾਊਗੀ ਸਾਰੀ ਇਹ।
ਸੋ ਇਹ ਸਨ ਵਾਰਡ ਨੰਬਰ ਪੱਚੀ ਤੋਂ ਐਮਸੀ ਦੇ ਅਹੁਦੇ ਤੇ ਰਹੇ ਰੂਪਲਾਲ ਥਾਪਰ ਜੀ, ਜਿਨ੍ਹਾਂ ਵੱਲੋਂ ਆਪਣੇ ਵਿਕਾਸ ਕੰਮਾਂ ਦੀ ਜਾਣਕਾਰੀ ਦਿੱਤੀ ਗਈ ਹੈ ਚੈਨਲ ਰਾਹੀਂ, ਔਰ ਨਾਲ ਦੇ ਨਾਲ ਕਿਹਾ ਕਿ ਕਿਹਾ ਗਿਆ ਹੈ ਕਿ ਉਹਨਾਂ ਵੱਲੋਂ ਲੋਕਾਂ ਦੇ ਵਿੱਚ, ਵਾਰਡ ਵਾਸੀਆਂ ਦੇ ਵਿੱਚ ਵਿਚਰਨ ਦੀ ਹਰ ਸੰਭਵ ਕੋਸ਼ਿਸ਼ ਵੀ ਕੀਤੀ ਗਈ ਹੈ। ਕੈਮਰਾ ਪਰਸਨ ਜੱਸੀ ਕੁਮਾਰ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।